ਕਿੱਦਾਂ ਵੀ ਮਿੱਤਰੋ, ਕੀ ਹਾਲ ਹੈ? ਠੀਕ ਠਾਕ ਹੋ? ਤੇ ਅੱਜ ਆਪਾਂ ਪਹੁੰਚੇ ਹਾਂ ਭਾਖੜਾ ਚੋਂ ਨਿਕਲਦੀ ਇੱਕ ਨਹਿਰ। ਕੁਦਰਤ ਦੇ ਵਿੱਚ ਕਿੰਨੀ ਸੋਹਣੀ ਆ ਇਹ। ਚੱਲ ਵੀ ਚੱਲ, ਚੜ੍ਹ ਜਾ ਚੜਾਈ। ਤੇ ਪਾਣੀ ਵਗਦਾ ਹੋਊਗਾ। ਬਿਲਕੁਲ ਸ਼ਾਂਤੀ ਆ, ਕੋਈ ਸ਼ੋਰ ਨਹੀਂ। ਇੱਧਰ ਵਗਦਾ ਪਾਣੀ, ਇੱਕ ਨੰਬਰ ਮਾਹੌਲ ਆ, ਪੂਰਾ ਸ਼ਾਂਤ। ਉਧਰ ਆਪਣਾ ਘੁੱਦਾ ਬੇਲੀ ਯਾਰ ਬੈਠਾ ਵਾ ਦੱਖਣੀ ਅਫਰੀਕਾ ਦੇ ਬਾਰਡਰ ਤੇ। ਬਾਬਾ ਕਿਰਪਾ ਕਰੇ ਉਹਦਾ ਵੀਜ਼ਾ ਛੇਤੀ ਆਵੇ ਤੇ ਆਪਦਾ ਅੱਗੇ ਵਾਲਾ ਸਫ਼ਰ ਪੂਰਾ ਕਰੇ, ਤੰਦਰੁਸਤੀ ਰੱਖੇ ਬਾਬਾ ਉਹਨੂੰ ਵੀ। ਇਹ ਆ ਸ਼ਾਂਤੀ, ਬਿਲਕੁਲ ਸ਼ਾਂਤ, ਘੈਂਟ ਗੱਲਬਾਤ ਆ। ਇੱਕ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਰੁੱਖ ਆਪਾਂ ਵੱਧ ਤੋਂ ਵੱਧ ਲਗਾਓ, ਜਿੰਨਾ ਵੀ ਹੋ ਸਕੇ ਆਪਾਂ ਵੱਧ ਤੋਂ ਵੱਧ ਲਗਾਈਏ ਨਾ, ਸੋਹਣੀ ਗੱਲ ਹੋਊਗੀ ਤੇ ਆਪਣੀ ਹਵਾ ਸਾਫ਼ ਰਹੂਗੀ। ਧੰਨਵਾਦ।